ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਪਹਿਲਾਂ ਤਾਂ ਇਹਨਾਂ ਰਾਹਾਂ ਦਾ ਆਨੰਦ ਮਾਣੋ ਤੇ ਖੂਬਸੂਰਤੀ ਦੇਖੋ। ਕਈ ਵਾਰ ਆਪਾਂ ਖੁੱਲ੍ਹੀਆਂ ਅੱਖਾਂ ਨਾਲ ਇੰਨੇ ਨਜ਼ਾਰੇ ਦੇਖ ਲੈਂਦੇ ਹਾਂ ਕਿ ਦਿਲ ਕਰਦਾ ਇਹਨਾਂ ਨੂੰ ਰਿਕਾਰਡ ਕਰ ਲਿਆ ਜਾਵੇ। ਕੁਝ ਇਦਾਂ ਦਾ ਹੀ ਸਾਡੇ ਨਾਲ ਹੋਇਆ। ਅਸੀਂ ਅਮਰੀਕਾ ਦੇ ਵਿੱਚ ਦੋ ਤਿੰਨ ਦਿਨ ਲਈ ਸਟਕ ਹੋ ਗਏ ਸੀ ਤੇ ਖਾਣ ਪੀਣ ਦਾ ਸਾਰਾ ਸਮਾਨ ਖਤਮ ਹੋ ਗਿਆ ਸੀ। ਅਸੀਂ ਗਰੋਸਰੀ ਕਰਨ ਲਈ ਨੇੜੇ ਦੇ ਟਾਊਨ 'ਚ ਜਾਣਾ ਸੀ ਤੇ ਜਾਂਦੇ ਹੋਏ ਇਹਨਾਂ ਰਾਹਾਂ ਦਾ ਬਹੁਤ ਆਨੰਦ ਮਾਣਿਆ। ਫਿਰ ਵਾਪਸ ਆਉਂਦੇ ਹੋਇਆਂ ਨੇ ਸੋਚਿਆ ਕਿਉਂ ਨਾ ਇਹਨਾਂ ਨੂੰ ਰਿਕਾਰਡ ਕਰ ਲਿਆ ਜਾਵੇ ਤੇ ਜੋ ਕੁਝ ਅਸੀਂ ਦੇਖਿਆ ਤੇ ਉਹ ਤੁਹਾਡੇ ਸਾਰਿਆਂ ਨਾਲ ਸਾਂਝਾ ਕੀਤਾ ਜਾਵੇ। ਇੱਦਾਂ ਲੱਗਦਾ ਸੀ ਜਿਵੇਂ ਇਸ ਥਾਂ ਤੇ ਕੁਦਰਤ ਕੁਝ ਜ਼ਿਆਦਾ ਹੀ ਮਿਹਰਬਾਨ ਹੋ ਗਈ ਹੋਵੇ। ਨਾ ਕੋਈ ਸੜਕਾਂ ਤੇ ਟ੍ਰੈਫਿਕ ਤੇ ਨਾ ਕੋਈ ਰੌਲਾ ਰੱਪਾ। ਦੂਰ ਦੁਰੇਡੇ ਕੋਈ ਵਿਰਲਾ ਵਿਰਲਾ ਘਰ ਤੇ ਬਹੁਤ ਜ਼ਿਆਦਾ ਸ਼ਾਂਤੀ। ਇੱਥੋਂ ਜਾਣ ਨੂੰ ਰੂਹ ਹੀ ਨਹੀਂ ਕਰਦੀ ਸੀ। ਇੰਨਾ ਸੋਹਣਾ ਵਿਊ, ਕਾਲੀਆਂ ਸੜਕਾਂ ਦੇ ਵਿੱਚ ਗੂੜ੍ਹੇ ਪੀਲੇ ਰੰਗ ਦੀ ਪੱਟੀ ਤੇ ਦਰਖਤ ਗੂੜ੍ਹੇ ਹਰੇ ਰੰਗ ਦੇ, ਜਿਵੇਂ ਕਿਸੇ ਨੇ ਕੰਪਿਊਟਰ ਨਾਲ ਸੈਚੂਰੇਸ਼ਨ ਵਧਾ ਦਿੱਤੀ ਹੋਵੇ। ਤੇ ਰਸਤਾ ਲੰਘਦਾ ਗਿਆ, ਸਾਡੀ ਮੰਜ਼ਿਲ ਨੇੜੇ ਆਉਂਦੀ ਗਈ। ਅਸੀਂ ਇਹਨਾਂ ਛੋਟੀਆਂ-ਛੋਟੀਆਂ ਪਹਾੜੀਆਂ ਦੇ ਵਿੱਚ ਦੀ ਲੰਘਦੇ ਹੋਏ ਆਪਣੀ ਮੰਜ਼ਿਲ ਤੇ ਪਹੁੰਚੇ।